ਮੇਹਰਵਾਨ ਸਾਹਿਬ ਮੇਹਰਵਾਨ ਸਾਹਿਬ ਮੇਰਾ ਪ੍ਰੇਰਵਾਨ ਸਾਹਿਬ ਮੇਰਾ ਮੇਹਰਵਾਨ ਜੀ ਸਦਲ ਕੋ ਦੇਦਾਨ ਸਗਲ ਕਾ ਦੇਦਾਨ ਸਾਹਿਬ ਮੇਰਾ ਮਿਹਰਵਾਨ ਸਾਹਿਬ ਮੇਰਾ ਮਿਹਰਵਾਨ

ਜਿਹੜੇ ਦਾਤਾ ਸਾਹਿਬ ਦੇ ਹੁਕਮ ਅਨੁਸਾਰ ਕਿਉਂ ਇਨਸਾਨ ਸਾਹਿਬ ਚੜਾਉਣ ਪਸੰਦੀ ਰੰਗ ਚੜਾਉਣ ਬਾਰੇ ਹੁਕਮ ਹੋਇਆ ਸੀ ਉਹਜੇ ਹੁਕਮ ਦੇ ਅਨੁਸਾਰ ਮੈਨੇਜਰ ਸਿੰਘ ਦਰਵਾਸਾ ਦੇ ਸਹਿਯੋਗ ਦੇ ਨਾਲ ਕਿਸਾਨ ਸਾਹਿਬ ਚੜਾਉਣ ਦੀ ਰਮਤਾ ਕੀਤੀ ਗਈ ਆ ਆਉਣ ਵਾਲੇ ਦਿਨਾਂ ਵਿੱਚ ਅਸੀਂ ਜਿਨੇ ਵੀ ਸਬੰਧਤ ਬੁਰਦਰਾ ਸਾਹਿਬ ਆਣਾ ਉਹਨਾਂ ਦੀ ਸੰਤੀ ਲੰਗ ਦੇ ਕੋਲੇ ਚੜਾਈ ਨਾਲ ਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਹਰੇਕ ਗੁਰਦੁਆਰੇ ਦੇ ਲਈ ਕੈਂਟੀਕਲ ਦੇ ਬਸ ਹਾਂਜੀ ਦੋ ਸ੍ਰੀ ਦਰਬਾਰ ਸਾਹਿਬ ਨਾਲ ਸੰਬੰਧਿਤ ਗੁਰਦੁਆਰਾ ਸਾਹਿਬਾਂ ਨਾਲ ਉਹਨਾਂ ਵਿੱਚ ਸਾਰਿਆਂ ਨੂੰ ਸਭੀ ਲੰਗ ਦੇ ਦੋ ਮੈਂਜਾ ਸਾਹਿਬ ਦਾ ਆਰਡਰ ਮੁਤਾਬਕ ਉਹ ਚੇਂਜ ਕੀਤਾ ਜਾਵੇ ਬਤੇ ਜਾਣਗੇ ਸ੍ਰੀ ਦਰਬਾਰ ਸਾਹਿਬ 'ਚ ਜਿਹੜੇ ਨਿਸ਼ਾਨ ਸਾਹਿਬ ਦੇ ਪੁਸ਼ਾਕਿਆਂ ਦੇ ਰੰਗ ਬਦਲੇ ਗਏ ਆ ਕਿੰਨੇ ਨਿਸ਼ਾਨ ਸਾਹਿਬ ਦੇ ਰੰਗ ਬਦਲੇ ਗਏ ਤੇ ਕੀ ਖਾਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤੇ ਰੱਖਵਾ ਗੁਰਦਾਸ ਸਾਹਿਬ ਆਣ ਵਿਖੇ ਜਿਹੜੇ ਨਿਸ਼ਾਨ ਸਾਹਿਬ ਚੜਾਈ ਜਾਂਦੇ ਉਹਨਾਂ ਦੇ ਰੰਗ 'ਚ ਥੋੜਾ ਥੋੜਾ ਫਰਕ ਆ ਰਿਹਾ ਸੀ ਉਸ ਲਗਾਤਾਰਤਾ ਕਿਉਂਕਿ ਇੱਕ ਉਹ ਰੰਗ ਜਿਹੜਾ ਉਹ ਪਸੰਦੀ ਨਹੀਂ ਸੀ ਉਹ ਜਿਆਦਾ ਲਾਲ ਪਾ ਮਾਰਦਾ ਇਸ ਜੀ ਨੂੰ ਕੋਈ ਪਗਵਾਰਾ ਕਹਿ ਜਾਂਦਾ ਸੀ ਜੀ ਕੋਈ ਕਿਸੇ ਤਰ੍ਹਾਂ ਦਾ ਰੰਗ ਕਰ ਸਕਦਾ ਸਿੰਘ ਸਾਹਿਬ ਵੱਲੋਂ ਹੋਏ ਹਦੇਸ਼ ਅਨੁਸਾਰ ਅਸੀਂ ਸਮੂਹ ਗੁਰਦਰਾ ਸਾਹਿਬ ਆਣ ਨੂੰ ਸਰ ਕੁਲਤਰ ਜਾਰੀ ਕੀਤਾ ਸੀ ਕਿ ਜਿੰਨੇ ਵੀ ਛਰਾਉਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਹੇਠ ਗੁਰਦਰਾ ਆਉਂਦੇ ਨੇ ਉਹਨਾਂ ਵਿੱਚ ਕੇਸਰੀ ਪਸੰਤੀ ਰੰਗ ਦਾ ਜਿਹੜਾ ਚੋੜਾ ਸਾਹਿਬ ਲਾਇਆ ਜਾਵੇ ਨਿਹੰਗ ਸਿੰਘਾਂ ਦਾ ਨਿਸ਼ਾਨ ਕਿਉਂਕਿ ਉਹ سرمਾਈ ਚੜਾਉਂਦੇ ਨੇ ਇਸ ਕਰਕੇ ਬਸੰਤੀ ਤੇ سرمਾਈ ਰੰਗ ਜਿਹੜੇ ਆ ਉਹ ਨਿਸ਼ਾਨ ਸਾਹਿਬ ਉੱਤੇ ਲਾਇਆ ਜਾਂਦੇ ਸਿੰਘ ਸਾਹਿਬ ਦੇ ਦੇਖ ਦੀ ਪਾਲਣਾ ਕਰਦਿਆਂ ਇਹ ਸਮੂਹ ਗੁਰਦਰਾਸਿਆਂ ਪਰ ਕੁਲਤਰ ਜਾਰੀ ਕੀਤਾ ਸੀ ਉਸ ਸਿੰਘ ਸਾਹਿਬ ਦੇ ਆਦੇਸ਼ ਨੂੰ ਲਾਗੂ ਕਰਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਆ। ਉਹਨਾਂ ਆਦੇਸ਼ਾਂ ਨੂੰ ਦੀ ਪਾਲਣਾ ਕਰਦੇ ਅਸੀਂ ਗੁਰਦੁਆਰਾ ਸਾਹਿਬ ਆਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਜੇ ਸਰਕੂਲਰ ਅਨੁਸਾਰ ਜਿਹੜਾ ਇਹ ਗੁਰਦੁਆਰਾ ਸਾਹਿਬ ਆ ਦੇ ਨਿਸ਼ਾਨ ਸਾਹਿਬ ਨੇ ਉਹਨਾਂ ਦਾ ਰੰਗ ਜਿਹੜਾ ਉਹ ਬਸੰਤੀ ਕੀਤਾ ਆ ਇਹ ਕਿਉਂਕਿ ਅਕਾਲ ਤਖਤ ਦੇ ਜਾਇਦਾਦ ਦਾ ਹੁਕਮ ਮੰਨਣਾ ਹਰ ਸਿੱਖ ਦਾ ਫਰਜ਼ ਆ। ਤੇ ਸਾਡਾ ਵੀ ਫਰਜ਼ ਆ ਕਿ ਕਾਲ ਤੱਕ ਸਾਡੇ ਜਿਆਦਾ ਹੁਕਮ ਨਾ ਜਾਵੇ ਅਸੀਂ ਉਸ ਹੁਕਮ ਨੂੰ ਮੰਨਦੇ ਹਾਂ ਇਹ ਜਿਹੜਾ ਆਦੇਸ਼ ਆ ਉਹ ਲਾਗੂ ਕਰਾਇਆ ਠੀਕ ਧੰਨਵਾਦ ਜੀ